ਸਤਿ ਸ੍ਰੀ ਅਕਾਲ ਪੰਜਾਬੀਓ। ਤੁਹਾਨੂੰ ਪਤਾ ਹੈ, ਲਾਸਟ ਗੇੜ ਦੀਆਂ ਵੋਟਾਂ ਪੰਜਾਬ ਦੇ ਵਿੱਚ ਪੈਣ ਜਾ ਰਹੀਆਂ ਨੇ ਇੱਕ ਜੂਨ ਨੂੰ। ਉਹਨਾਂ ਦੇ ਲਈ ਤੁਹਾਡੇ ਲਈ ਕੁਝ ਮੈਂ ਸਲਾਹ ਮਸ਼ਵਰਾ ਕਰਨਾ ਚਾਹੁੰਦਾ। ਜੇ ਤੁਹਾਨੂੰ ਚੰਗਾ ਲੱਗਿਆ, ਇਹਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਨਾ। ਤੇ ਮੈਂ ਤੁਹਾਡਾ ਆਪਣਾ ਵੀਰ ਜਗਸੀਰ ਸਿੰਘ ਮਰਾੜ, ਸਮਾਜ ਸੇਵਕ ਵੀ ਹਾਂ ਤੇ ਪਾਰਟੀ ਦਾ ਮੈਂ ਇਸ ਟਾਈਮ ਕਿਸੇ ਦਾ ਨਾਂ ਨਹੀਂ ਲੈ ਸਕਦਾ, ਕਿਉਂਕਿ ਇਹ ਇੱਕ ਸੋਸ਼ਲ ਵਰਕਿੰਗ ਤੌਰ ਤੇ ਇੱਕ ਤੁਹਾਡੇ ਲਈ ਸਲਾਹ, ਰਾਏ ਮਸ਼ਵਰਾ। ਤੇ ਜਿਹੜਾ ਹੈਗਾ ਵੀ ਮੇਰੀ ਹੱਥ ਬੰਨ੍ਹ ਕੇ ਅਪੀਲ ਹੈ ਵੀ ਤੁਸੀਂ ਸਾਰਿਆਂ ਨੇ ਆਪਣੀ ਵੋਟ ਦਾ ਪ੍ਰਯੋਗ ਜ਼ਰੂਰ ਕਰਨਾ। ਜਿਵੇਂ ਕਿ ਵੋਟ, ਮਤਦਾਨ, ਖੂਨਦਾਨ, ਮਹਾਂਦਾਨ, ਉਸੇ ਤਰ੍ਹਾਂ ਹੀ ਜਿਵੇਂ ਅਸੀਂ ਆ ਸਾਡੀ ਵੋਟ ਆ, ਸਾਡੀ ਵੋਟ ਦੇ ਆਧਾਰ ਦੇ ਨਾਲ ਅਸੀਂ ਆਪ ਦੇਸ਼ ਦੀ ਨਿਉ ਨੂੰ ਮਜ਼ਬੂਤ ਕਰਨਾ ਤੇ ਇਸ ਦੇ ਲਈ ਤੁਸੀਂ ਆਪਦੀ ਵੋਟ ਦਾ ਪ੍ਰਯੋਗ ਜ਼ਰੂਰ ਕਰਨਾ। ਉਹਦੇ ਲਈ ਤੁਸੀਂ ਕੀ ਕੀ ਸਾਵਧਾਨੀਆਂ ਵਰਤਣੀਆਂ ਨਾ, ਉਹ ਪਲੀਜ਼ ਧਿਆਨ ਨਾਲ ਸੁਣ ਲੈਣਾ ਵੀ ਗਰਮੀ ਬਹੁਤ ਜ਼ਿਆਦਾ ਹੈ, ਸੰਤਾਲੀ ਡਿਗਰੀ ਤੋਂ ਉੱਪਰ ਟੈਂਪਰੇਚਰ ਚੱਲ ਰਿਹਾ। ਸਭ ਤੋਂ ਪਹਿਲਾਂ ਤੁਸੀਂ ਸਵੇਰੇ ਸਵੇਰੇ ਜਾਓ, ਸੱਤ ਵਜੇ ਪੋਲਿੰਗ ਬੂਥ ਸ਼ੁਰੂ ਹੋ ਜਾਣਗੇ। ਅਗਰ ਉੱਥੇ ਭੀੜ ਜ਼ਿਆਦਾ ਤਾਂ ਸ਼ਾਮ ਦੇ ਛੇ ਵਜੇ ਤੱਕ ਪੋਲਿੰਗ ਬੂਥ ਜਾਏ, ਤੁਸੀਂ ਸ਼ਾਮ ਦੀ ਦੂਜੀ ਸ਼ਿਫਟ ਤੇ ਜਾ ਕੇ ਵੋਟ ਪਾ ਸਕਦੇ ਹੋ। ਉਸ ਦੇ ਲਈ ਤੁਸੀਂ ਕੀ ਕਰਨਾ, ਘਰੋਂ ਛਾਤਾ ਜਾਂ ਛਾਂ ਦੇ ਲਈ ਕੋਈ ਚੀਜ਼ ਉੱਤੇ ਸਿਰ ਦੇ ਉੱਤੇ ਧਰ ਕੇ ਕੱਪੜਾ ਲੈ ਕੇ ਜਾਣਾ। ਪਾਣੀ ਦੀ ਕੋਈ ਛੋਟੀ ਬੋਤਲ ਦੋ ਸੌ ਐਮ ਐਲ ਦੀ ਨਾਲ ਜ਼ਰੂਰ ਲੈ ਕੇ ਜਾਣਾ, ਕਿਉਂਕਿ ਲਾਈਨਾਂ ਲੰਮੀਆਂ ਹੁੰਦੀਆਂ। ਪਾਣੀ ਦਾ ਪ੍ਰਬੰਧ ਉੱਥੇ ਵੀ ਮਿ- ਮਿਲ ਸਕਦਾ ਤੁਹਾਨੂੰ। ਕਈ ਵਾਰੀ ਨਹੀਂ ਵੀ ਹੁੰਦਾ, ਅਗਲਾ ਲਾਈਨ ਛੱਡ ਕੇ ਜਾਂਦਾ ਤਾਂ ਇੱਕ ਦੂਜੇ ਦਾ ਵਿਰੋਧ ਕਰਦੇ ਆ। ਤੇ ਸੋ ਮੈਂ ਇਹ ਕਹਿਣਾ ਵੀ ਤੁਸੀਂ ਆਪਦਾ ਪਾਣੀ ਦਾ ਬੋਤਲ ਤੇ ਅ, ਵੋਟ ਤੇ ਜ਼ਰੂਰ ਪਾਉਣੀ ਹੈ। ਗਰਮੀ ਤੋਂ ਬਚਣਾ, ਵੋਟ ਦਾ ਆਪਣੇ ਜਿਹੜਾ ਤੁਹਾਡਾ ਮਤਦਾਨ ਆ, ਮਤਦਾਨ ਦੇ ਤੁਸੀਂ ਹੱਕਦਾਰ ਹੋ, ਕਿਸੇ ਨੂੰ ਵੀ ਪਾ ਸਕਦੇ ਹੋ। ਕਿਹਨੂੰ ਪਾਉਣਾ, ਕਿਹੜੀ ਪਾਰਟੀ ਨੂੰ ਪਾਉਣਾ, ਇਹ ਤੁਹਾਡਾ ਫੈਸਲਾ ਹੈ। ਤਾਂ ਕਿ ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਤੁਸੀਂ ਕਿਹੜੀ ਪਾਰਟੀ ਨੂੰ ਪਾਉਣਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਇੱਕ ਇਸ ਟਾਈਮ ਜਿਹੜੀ ਹੈ ਇੱਕ ਤੁਹਾਡੇ ਲਈ ਇੱਕ ਸਲਾਹ ਮਸ਼ਵਰਾ। ਤੁਹਾਨੂੰ ਚੰਗੀ ਲੱਗੀ, ਅੱਗੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਜਿਵੇਂ ਕਹਿੰਦੇ ਹੁੰਦੇ ਆ, ਖੂਨਦਾਨ ਮਹਾਂਦਾਨ, ਖੂਨ ਲੋਕਾਂ ਦੀ ਜ਼ਿੰਦਗੀ ਬਚਾਉਂਦਾ, ਜਿਹੜਾ ਵੋਟ ਆ, ਵੋਟ ਸਾਡੇ ਦੇਸ਼ ਦੀ ਨਿਉ ਟਿਕਾਉਂਦਾ। ਅਸੀਂ ਆਪਦੇ ਦੇਸ਼ ਦੀ ਨਿਉ ਨੂੰ ਮਜ਼ਬੂਤ ਕਰਨ ਦੇ ਲਈ ਅਸੀਂ ਵੋਟ ਜ਼ਰੂਰ ਪੋਲ ਕਰਾਂਗੇ, ਇਹ ਅਸੀਂ ਵਾਅਦਾ ਕਰਾਂਗੇ ਤੇ ਵਾਅਦਾ ਕਰਾਂਗੇ, ਵੋਟ ਪਾਉਣੀ ਹੈ। ਸੋ ਜੇ ਮੇਰਾ ਇਹ ਸੁਝਾਅ ਤੁਹਾਨੂੰ ਚੰਗਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਵੋਟਰਦਾਨ ਸਾਡੇ ਦੇਸ਼ ਦਾ ਮਹਾਨ ਤੇ ਉਹ ਸਾਡੇ ਵੋਟ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਤੇ ਸੋ ਮੈਂ ਇੰਨੇ ਵਿਚਾਰ ਰੱਖਦਾ ਹੋਇਆ, ਤੁਹਾਨੂੰ ਵਿਚਾਰ ਕਿਹੋ ਜਿਹੇ ਲੱਗੇ, ਚੰਗੇ ਆ ਜਾਂ ਮਾੜੇ ਆ, ਮੇਰਾ ਵੀਰ ਅੱਗੇ ਲਾਈਕ, ਕਮੈਂਟ ਤਾਂ ਕਿ ਹਰ ਇੱਕ ਭੈਣ ਭਰਾ ਤੱਕ ਪਹੁੰਚ ਜਾਣਾ। ਗਰਮੀ ਤੋਂ ਜ਼ਰੂਰ ਬਚਣਾ, ਛਾਂ ਦਾ ਜਾਂ ਆਪਦੇ ਲਈ ਪਾਣੀ ਦਾ ਪ੍ਰਬੰਧ ਜ਼ਰੂਰ ਕਰਕੇ ਲੈ ਕੇ ਜਾਣਾ। ਤੇ ਸੋ ਆਪਣੇ ਭੈਣ ਭਰਾਵਾਂ ਨੂੰ, ਨੇੜੇ ਰਿਸ਼ਤੇਦਾਰਾਂ ਸਾਰਿਆਂ ਨੂੰ ਇਹ ਸਲਾਹ ਦਿਓ ਵੀ ਵੋਟ ਪਾ ਕੇ ਆਉਣੀ ਹੈ। ਚਾਹੇ ਤੁਸੀਂ ਕਿਸੇ ਵੀ ਕੈਂਡੀਡੇਟ ਨੂੰ, ਕਿਸੇ ਵੀ ਪਾਰਟੀ ਨੂੰ ਪਾਉਣੀ ਹੈ, ਉਹ ਤੁਹਾਡਾ ਹੱਕ ਆ, ਤੁਹਾਡਾ ਲੋਕਤੰਤਰ ਦਾ ਹੱਕ ਆ, ਤੁਸੀਂ ਵੋਟ ਜ਼ਰੂਰ ਪਾਉਣੀ। ਸੋ ਇੰਨਾ ਕਹਿੰਦਾ ਫਤਿਹ ਅਰਜ ਕਰਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।